ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕੋਟਲਾ ਸਰ ਸਿੰਘ ਵਾਲਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਅਜਨਾਲਾ। ਤੇ ਬਾਈ ਯੋਧੇ ਨਾਲ ਪਹੁੰਚ ਚੁੱਕੇ ਹਾਂ। ਦੇਖੋ ਅੱਜ ਵੀ ਬਾਈ ਇਹਨਾਂ ਕੋਲ ਕੋਈ 8-9 ਦੇ ਲਗਭਗ ਪਸ਼ੂ ਸੇਲ ਆ। ਜ਼ਿਆਦਾਤਰ ਸਾਰਾ ਮਾਲ ਹਰਿਆਣੇ ਤੋਂ ਆਂਦਾ ਜੀ, ਚੰਗੀ ਚੰਗੀ ਝੋਟੀ ਲੈ ਕੇ ਆਂਦੀ ਹੈ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਕੀ ਹਾਲ ਹੈ? ਹੋਰ ਹੋਰ ਠੀਕ ਠਾਕ ਜੀ ਵੀਰ ਜੀ?
ਵਧੀਆ ਬਾਈ ਜੀ, ਹੋਰ ਸੁਣਾਓ? ਮੌਜਾਂ ਮੌਜਾਂ ਲੱਗੇ, ਹੋਰ ਸੁਣਾਓ?
ਵੇਖ ਲਓ, ਚਿਰਾਂ ਬਾਅਦ ਹੀ ਚਲੋ ਵੀਡੀਓ ਪਾਈ ਆ, ਪਰ ਹੈ ਲਿਆਂਦੇ
ਪਰ ਨਹੀਂ, ਇਹ ਤਾਂ ਗੱਲ ਫੇਰ ਕਹਿਣ ਵਾਲੀ ਆ। ਵੀਡੀਓ ਟਾਈਮ ਤੇ ਲੇਟ ਲੱਗ ਜੇ ਭਰਾ।
ਅੱਜ ਤੱਕ ਪਹਿਲੀਆਂ ਵੀਡੀਓ ਵਾਲੇ ਵੀ ਯਾਦ ਕਰਦੇ ਆ ਵੀ ਠੀਕ ਕਿਸੇ ਨੇ ਪਸ਼ੂ ਘਲਾਏ ਆ।
ਬਿਲਕੁਲ, ਬਿਲਕੁਲ।
ਤੁਹਾਨੂੰ ਪਤਾ ਆਪਣੇ ਕੋਲ ਖੁੱਲ੍ਹਾ ਮਾਲ ਆ, ਚੰਗੀ ਮੈਂਹ ਲਿਆਈ ਦੀ ਆ, ਦੁੱਧ ਵਾਲੀ ਲਿਆਉਣੀ ਆ।
ਚੰਗੀ ਆ। ਵੇਖੀ ਵੇਖੀ ਨਹੀਂ ਅੰਦਰ ਛੱਡਦੇ।
ਨਹੀਂ ਤੇ ਅਰਮਾਨ ਨਾਲ ਦੁੱਧ ਤੇ ਪੀਦਾ ਹੀ ਆ।
ਬਿਲਕੁਲ ਜੀ।
ਹਾਂਜੀ, ਹਾਂਜੀ।
ਉਧਰੋਂ ਹੀ ਆਈਆਂ ਸਾਰੀਆਂ ਜੀ?
ਸਾਰੀਆਂ ਇੱਧਰੋਂ। ਇੱਕ ਮੈਂਹ ਦੇਸੀ ਆ।
ਅੱਛਾ, ਆਵਦੀ ਘਰ ਦੀ ਆ। ਹਾਂ। ਤੇ ਬਾਈ ਜੀ ਕਿੰਨੀਆਂ?
ਕੱਟਾ ਜੇ।
ਕਿੰਨੀਆਂ ਫਿਰ ਅੱਜ?
ਆਪਣੇ ਕੋਲ ਚਾਰ ਪਸ਼ੂ ਆ ਜੀ।
ਚਾਰ।
ਹਾਂਜੀ।
ਕਰੀਏ ਸ਼ੁਰੂ ਜੀ?
ਕਰੋ ਜੀ।
ਇੱਕ ਐਡਰੈਸ ਬੋਲੋ ਆਪਣਾ।
ਪਿੰਡ ਕੋਟਲਾ ਸਦਰ, ਹਾਂਜੀ। ਨਾਂ ਰਣਜੋਧ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਨੰਬਰ ਤੁਹਾਡਾ?
98554 09894।
ਇੱਕ ਵਾਰੀ ਫਿਰ ਬੋਲੋ।
98554।
ਹਾਂਜੀ।
09894।
ਚਲੋ, ਆ ਜਾਓ।
ਹਾਂਜੀ।
ਦੱਸੋ ਜੀ।
ਸੰਦੀਪ ਵੀਰ, ਆਹ ਦੂਜਾ ਸੂਆ ਵਾ।
ਹਾਂਜੀ।
ਇਹ ਪਰਸੋਂ ਦੀ ਝੋਟੀ ਸੂਈ ਜੇ।
ਅੱਛਾ।
ਬੋਲਾ ਹੀ ਹੋਊਗਾ ਇਹਦੇ ਕੋਲ 13 ਹੋ ਜੇ, 13.5 ਹੋ ਜੇ।
ਇੰਨਾ ਹੈਗਾ ਇਸ ਟਾਈਮ ਨਾ ਜੀ।
ਚੁਆਈ ਚੁਈ ਆ ਬਹੁਤ ਸਾਫ਼।
ਬਸ ਠੀਕ। ਤੇ ਖੋਲ੍ਹੀਂ, ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਮਗਰ ਕੱਟਾ ਜੀ।
ਕੱਟਾ ਮਗਰ ਆ ਗਿਆ ਜੀ। ਤੇ ਖੋਲ੍ਹੋ ਜੀ। ਲਓ ਜੀ ਦੇਖੋ, ਵੱਡੀ ਝੋਟੀ ਹੈ ਜੀ ਪੂਰੀ, ਜ਼ਬਰਦਸਤ ਝੋਟੀ, ਦੇਖੋ। ਆ ਦੇਖ। ਚੁਆ ਚੁਆ ਵਧੀਆ ਨਾ ਬਾਈ ਜੀ?
ਬਿਲਕੁਲ ਓਕੇ ਸੰਦੀਪ ਵੀਰ। ਥਣਾਂ ਦੀ ਗਰੰਟੀ ਹੋਊਗੀ, ਅਗਲੇ ਨਾਲ ਅਗਲਾ, ਮਗਰਲੇ ਨਾਲ
ਬਸ ਠੀਕ ਆ। ਲਓ ਜੀ, ਦੇਖੋ ਵੀਰੇ ਨਾ।
ਸਿੱਧੀ ਤੋਰ।
ਬਾਈ ਜੀ, ਕਿਹੜੇ ਇਲਾਕੇ ਦੇ? ਬੜੀਆਂ ਸੋਹਣੀਆਂ ਜਗਦੀਆਂ ਝੋਟੀਆਂ। ਹੈ ਜੀ, ਕਿਹੜੇ ਇਲਾਕੇ ਤੋਂ?
ਅਸੀਂ ਜਾਈਦਾ ਜੀਂਦ।
ਜੀਂਦ ਹੀ। ਬਸ ਠੀਕ ਆ।
ਐਵੇਂ ਮਹੀਨੇ ਬਾਅਦ ਪਾਈਏ, ਡੇਢ ਬਾਅਦ ਲਿਆਈਏ, ਲਿਆਉਣਾ ਸੁਥਰਾ।
ਬਿਲਕੁਲ, ਬਿਲਕੁਲ, ਸਾਫ਼ ਸਾਫ਼ ਸੁਥਰਾ ਮਾਲ ਹੈ ਨਾ ਜੀ। ਠੀਕ ਆ। ਹਾਂਜੀ।
ਵੇਖ ਲਓ ਸੰਦੀਪ ਜੀ, ਜਿੰਨੇ ਦੀ ਚੰਗੀ ਲੱਗਦੀ ਦੇ ਦਿਓ।
ਜੈ ਜੀ।
ਤਾਜ਼ੀ ਸੂਈ ਕਰਕੇ ਮੈਂਹ ਵੀ ਕੋਈ ਮਤਲਬ ਐਡੀ ਨਿਖੜੀ ਨਹੀਂ, ਜਿੰਨੀ ਹੈਗੀ ਸਾਫ਼ ਬਣੀ। ਮਹੀਂ ਤੇ ਇਹੋ ਜਿਹੀ ਸੰਦੀਪ ਵੀਰ, ਡੇਢ ਦੀ ਵੀ ਲੋਕੀ ਵੇਚੀ ਜਾਂਦੇ ਆ।
ਹਾਂਜੀ।
ਆਹ, ਬਿਲਕੁਲ ਜਾਇਜ਼।
ਜਾਇਜ਼, ਛੋੜ ਹੀ ਹੋਵੇ 500।
ਹਾਂਜੀ।
500 ਛੋੜ ਹੀ ਹੋਵੇ।
500 ਛੋੜ ਵਾਲੀ ਗੱਲ ਕਰਨੀ ਆ ਨਾ।
ਹਾਂ।
ਤੁਹਾਨੂੰ ਦੱਸ ਦਿੱਤਾ ਮੈਂ ਡੇਢ ਦੀ ਆ।
ਹਾਂਜੀ।
1.26 ਦੀ ਮੈਂਹ ਦੇ ਦਾਂਗੇ।
ਚਲੋ ਠੀਕ ਆ।
1000 ਛੋੜ ਕਰ ਦਾਂਗੇ।
ਇੱਕ ਪੱਚੀ ਸਵਾ ਦੀ ਦੇਣੀ ਆ।
ਹਾਂਜੀ, ਹਾਂਜੀ, ਹਾਂ।
ਚਲੋ ਜਾਣ ਦਿਓ, ਬਸ ਠੀਕ ਆ। ਇਹ ਵੀ ਸੂਈ ਆ?
ਆ ਵੀ ਦੂਜਾ ਸੂਆ ਜੇ, ਕੱਲ੍ਹ ਰਾਤ ਦੀ ਸੂਈ ਜੇ।
ਦੁੱਧ ਕਿੰਨਾ? ਬੋਲਾ ਹੀ ਹੈ ਫਿਰ, ਹਨਾ ਜੀ?
ਬੋਲਾ ਹੀ ਹੈ ਇਹਦੇ ਕੋਲ।
ਬੋਲਾ ਹੀ ਹੈ ਜੀ।
ਹਾਂਜੀ।
ਤੇ ਬਾਈ ਜੀ ਕਿੰਨਾ ਕਰੂ ਦੁੱਧ ਇਹ?
ਦੁੱਧ ਵੀਰ ਜੀ 13 ਕਿਲੋ ਦਾ ਪਹਿਲਣ ਨੇ ਨਾਪਿਆ, ਵੇਖੋ ਕਿੱਦਾਂ ਦੀ ਕੱਟੀ।
ਬਸ ਠੀਕ ਆ।
ਹਾਂਜੀ, ਹਾਂਜੀ।
ਨਹੀਂ, ਸੋਹਣੀ ਝੋਟੀ, ਵੱਡੀ ਝੋਟੀ, ਪੂਰੀ ਜ਼ਬਰਦਸਤ ਝੋਟੀ। ਆ ਜਾਓ, ਆ ਜਾਓ ਜੀ, ਆ ਜਾਓ।
ਇਹਦੇ ਚਵਾਈਆਂ ਲੱਗੀਆਂ ਬਹੁਤ ਸੁਥਰੀਆਂ ਇਦਾਂ।
ਨਹੀਂ, ਨਹੀਂ, ਠੀਕ ਆ। ਬਿਲਕੁਲ ਜੀ। ਬਸ ਠੀਕ ਆ।
ਹਾਂਜੀ।
ਇਹਦੇ ਸੰਦੀਪ ਬੋਰ ਕੱਟੀ ਖਰੀ, ਕੋਈ ਗੱਲ ਹੀ ਨਹੀਂ।
ਕੱਟੀ ਆ ਗਈ ਨਾ?
ਹਾਂ।
ਵਾਹ ਯਾਰ। ਬਸ ਠੀਕ ਆ।
ਬੱਚਾ ਭਾਵੇਂ ਕੰਧੋਂ ਪਾਰ ਰੱਖੋ, ਤਾਂ ਵੀ ਉਦਾਂ ਹੀ ਮਿਲੂਗੀ ਥਾਪੀ ਤੇ ਜਿੱਦਾਂ ਚਵਾਈ ਜਾਵੇ।
ਠੀਕ ਆ। ਹਾਂਜੀ।
ਵੀਰ ਜੀ, ਸਵਾ ਦੀ ਕੱਟੀ।
ਠੀਕ ਆ।
ਆਹੋ।
ਇਹ ਵੀ ਸਵਾ ਦੀ।
ਇਹਦਾ 2000 ਰੁਪਈਆ ਮਾਣ ਕਰ ਦਾਂਗੇ, 20 ਦੀ ਦੇ ਦਾਂਗੇ।
20 ਦੀ?
ਹਾਂਜੀ।
ਜਾਣ ਦੋ।
ਹਾਂਜੀ।
ਚਲੋ, ਇਹ ਵੀ ਸੂਈ ਹੈ ਜੀ?
ਇਹ ਵੀ ਸੂਈ, ਦੂਜਾ ਸੂਆ।
ਦੁੱਧ ਕਿੰਨਾ ਬਾਈ ਜੀ?
ਦੁੱਧ ਇਹਦੇ ਕੋਲ 12 ਕਿਲੋ, ਜਿਹੜਾ ਲੀਟਰ ਨਾਲ ਤੱਕੜੀ ਦੇ ਕੰਡੇ ਤੇ ਤੋਲ ਕੇ ਫੇਰ ਹਾਂਜੀ, ਹਾਂਜੀ।
12 ਕਿਲੋ ਹੈਗਾ। ਲਓ ਜੀ, 12 ਕਿਲੋ।
ਲੇਵਾ ਵੇਖੋ ਸੰਦੀਪ ਵੀਰ।
ਨਹੀਂ, ਠੀਕ ਆ। ਆਹ ਵੇਖੋ, ਬਹੁਤ ਸੋਹਣੀ ਝੋਟੀ ਹੈ।
ਚਵਾਈ ਕਿਤੇ ਇਹਦੀ ਲੱਗੀ ਜਾਵੇ ਕਿਤੇ 4 ਕਿਲੋ।
ਹੁਣ ਫੁਲਕਾਰੀਆਂ ਪਾਈਆਂ ਹੋਈਆਂ, ਅਕਸਰ ਵੇਖੋ ਫੁਲਕਾਰੀਆਂ ਪਾਈਆਂ ਜਾਂਦੀਆਂ।
ਕਦੀ ਨਾ ਕਦੀ ਮਾੜੀ ਲਈ ਤੇ
ਨਾ, ਠੀਕ, ਠੀਕ ਆ।
ਚੱਪਾ ਚੱਪਾ ਮੈਂਹ ਬਾਹਰ ਨੂੰ ਆਉਂਦੀ ਹੈ।
ਬਿਲਕੁਲ। ਬਸ ਠੀਕ ਹੈ ਜੀ। ਹਾਂਜੀ।
ਸੰਦੀਪ ਵੀਰ, ਮੈਂਹ ਤਾਂ ਵੱਧ ਵੇਚਣ ਵਾਲੀ ਆ। ਦੇਖੋ ਕਿੱਦਾਂ ਦੀ ਬਣੀ, ਕਿੱਦਾਂ ਸਾਫ ਹੈ ਜਿੰਨੀ ਵੀ ਹੈਗੀ। ਭਾ ਪਤਾ ਚੱਕਰ ਕੀ, ਤੁਹਾਨੂੰ ਪਹਿਲਾਂ ਵੀ ਆਖਿਆ ਵੀ ਛੋਟੇ ਛੋਟੇ ਪਾਉਣੇ, ਚਿਰਾਂ ਬਾਅਦ ਵੀਡੀਓ ਪਾਉਣ ਲੱਗੇ, ਮਹੀਨੇ 2 ਮਹੀਨੇ ਬਾਅਦ।
ਹਾਂਜੀ, ਹਾਂਜੀ।
ਹਾਂਜੀ, ਮਾਲ ਤੇ ਚਲੋ ਹੱਥੋਂ ਹੱਥੀ ਇੱਥੋਂ ਵੀ ਲੋਕੀ ਲਈ ਜਾਂਦੇ, ਘਰਾਂ ਚੋਂ ਫੜੀ ਦਾ, ਰੋਜ਼ ਲਿਆਈਦਾ। ਵੀਰ ਜੀ, ਇੱਕ 17 ਦੀ ਦੇ ਦਾਂਗੇ।
ਇੱਕ 17 ਦੀ।
15 ਦੀ ਦੇ ਦਾਂਗੇ।
15 ਦੀ। ਹਾਂਜੀ। ਚਲੋ, ਜਾਣ ਦਿਓ।
ਆਹ ਮੈਂਹ ਸਾਡੇ ਆਪ ਦੀ ਇੱਧਰ।
ਢਾਲੀ?
ਹਾਂਜੀ।
ਇਹ ਲੋਕਲ ਆ?
ਲੋਕਲ ਆ, ਪਰ ਲੋਕਲ ਨਹੀਂ ਜੇ, ਹੈ ਵੀ ਕੋਈ ਤੋਹਫਾ ਹੀ ਆ। ਵੇਖੋ ਥੱਲੇ ਜੁਗਾੜ ਕੀ।
ਦੁੱਧ ਕਿੰਨਾ ਬਾਈ ਜੀ?
ਵੀਰ ਜੀ, 11 ਕਿਲੋ ਦੁੱਧ ਹੋਊਗਾ, ਕੰਡੇ ਤੋਲਵਾਂ।
ਵਾਹ, ਠੀਕ ਆ। ਲਓ ਜੀ।
ਮਈਆਂ ਦੇ ਦੋ ਸੰਦੀਪ ਵੀਰ ਗੱਬਣਾਂ ਹੋਰ ਵੀ ਹੈਗੀਆਂ ਇੱਥੇ ਆਪਣੇ ਹਵੇਲੀ 'ਚ ਆ, ਪਰ ਅਸੀਂ ਗੱਬਣ ਪਾਉਣੀ ਨਹੀਂ ਅਜੇ, ਅਸੀਂ ਤਿਆਰ ਹੋ ਜੇ ਫੇਰ ਪਾਵਾਂਗੇ।
ਠੀਕ ਆ। ਨਹੀਂ, ਬਿਲਕੁਲ, ਬਿਲਕੁਲ, ਹਾਂਜੀ, ਹਾਂਜੀ।
ਮੈਂ ਕੀ ਲੱਗਾ, ਚਵਾਈਆਂ ਬੜੀਆਂ ਲੱਗੀਆਂ ਇਹਦੇ।
ਹਾਂਜੀ ਫਿਰ।
ਸੰਦੀਪ ਜੀ, ਇਹੋ ਜਿਹੀ ਮੈਂਹ 75 ਨੂੰ ਵੀ ਲੋਕੀ ਵੇਚੀ ਜਾਣ ਡੇ ਆ। ਤੇ ਅਸੀਂ ਤੁਹਾਨੂੰ ਪਹਿਲਾਂ ਆਖਿਆ ਵੀ ਗੱਲ ਉਹ ਕਰਨੀ ਜਿਹੜੀ ਫੜ ਲਓ, ਫੜ ਲਓ ਜੀ।
ਫੜ ਲਓ ਜੀ।
63,000 ਰੁਪਈਏ ਦੀ ਵੀਰ ਜੀ ਮੈਂਹ ਦਾਂਗੇ।
ਛੋੜ ਹੀ ਹੋਣੀ ਆ।
ਛੋੜ 200 ਕਰ ਦਈਏ, 500 ਕਰ ਦਈਏ, ਉਹ ਖੁਸ਼ੀ ਨਾਲ ਕਰਾਂਗੇ।
ਚਲੋ ਠੀਕ ਆ।
ਇਸ ਭਾਅ ਦੀ ਮੈਂਹ ਨਹੀਂ ਕਿਤੇ ਇਲਾਕੇ ਕੀ ਸ਼ੈ ਆ।
ਠੀਕ ਆ ਭਾਜੀ ਫਿਰ। ਠੀਕ ਆ ਫਿਰ।
ਹਾਂਜੀ, ਹਾਂਜੀ। ਆਹ ਕੱਟਾ ਜੇ ਸੰਦੀਪ ਵੀਰ,
ਇਹ ਘਰ ਦਾ ਹੀ ਬਾਈ ਜੀ ਆਪਣਾ?
ਘਰ ਦਾ ਨਹੀਂ, ਇਹ ਲਿਆਂਦਾ ਉਧਰੋਂ ਹੀ। ਅੱਛਾ, ਲਿਆਂਦਾ ਪਹਿਲਾਂ ਹੀ 2 ਮਹੀਨੇ।
ਬਹੁਤ ਸੋਹਣਾ ਕੱਟਾ ਜੀ, ਜੈਡ ਬਲੈਕ।
ਦੋਂਦਾ ਲੱਗਾ ਜੇ।
ਅੱਛਾ, ਦੋ ਦੰਦ ਹੀ ਹੈ ਜੀ।
ਦੋ ਦੰਦ।
ਠੀਕ ਆ।
ਹਾਂਜੀ, ਆਹ ਵੇਖੋ ਕਿਤੇ ਪੂਛ ਚ ਨਹੀਂ ਕਿਤੇ ਚਿੱਟਾ ਵਾਲ।
ਆ ਜਾਓ ਜੀ, ਆ ਜਾਓ।
ਵੇਖੋ ਕੱਦ ਕਿੱਡਾ ਵਾ।
ਨਹੀਂ, ਬਹੁਤ ਵੱਡਾ, ਬਹੁਤ ਸੋਹਣਾ ਮਾਲੀ ਹੈ ਜੀ।
ਫੇਰ ਗਾਈਆਂ 'ਚ ਬੰਨ੍ਹ ਦੋ, ਜਿੱਥੇ ਮਰਜ਼ੀ ਬੰਨ੍ਹ ਦੋ, ਕਿਤੇ ਕਿਸੇ ਜਵਾਕ ਨੂੰ ਨਹੀਂ, ਕਿਸੇ ਨੂੰ ਨਹੀਂ ਇਹਨੇ ਕਿਤੇ ਖਹਿ ਕੇ ਨਹੀਂ ਵੇਖਣਾ ਨਾਲ ਕੋਈ ਗੱਲ।
ਬਿਲਕੁਲ ਜੀ।
ਹਾਂਜੀ।
ਸੰਦੀਪ ਜੀ, ਇਦਾਂ ਦਾ ਕੱਟਾ ਕੋਈ 70 ਦਾ ਵੀ ਦੇਈ ਜਾਂਦੇ ਆ, 75 ਦਾ ਵੀ ਦੇਈ ਜਾਂਦੇ ਆ, 55,000 ਦਾ ਦੇ ਦੇਣਾ ਦੇ।
55,000।
ਹਾਂਜੀ, 500 ਛੋਟ ਕਰ ਦਾਂਗੇ ਇਹਦੇ ਚੋਂ,
500 ਕੀ ਕਹਿੰਦਾ, ਹੋਰ ਕਰ ਦੋ।
1000 ਕਰ ਦਾਂਗੇ।
ਚਲੋ ਜਾਣ ਦੇ।
ਪਰ ਗੱਡੀ ਲੱਗਾ ਜੇ ਆਪੇ ਬਹਿ ਕੇ ਗੋਠ ਮਾਰ ਕੇ ਨੇ ਗਾੜੀਓਂ ਰੇੜਾ ਚੁੱਕਣਾ।
ਅੱਛਾ।
ਬਹੁਤ ਠੰਡਾ ਧੀਰਾ, ਕਿਸੇ ਸ਼ੈ ਕੋਲੋਂ ਨਹੀਂ ਡਰਨਾ, ਕੁਛ ਨਹੀਂ, ਜਿੱਥੇ ਮਰਜ਼ੀ ਏਡਾ ਚਾਰੂ ਆ, ਖੁੱਲਾ ਹੀ ਛੱਡਿਆ ਹੁੰਦਾ ਏਦਾਂ ਮਾਲ ਦੇ ਵਿੱਚ।
ਚਲੋ ਠੀਕ ਹੈ।
ਹਾਂਜੀ ਹਾਂਜੀ।
ਤੇ ਆਹ ਜੀ?
ਆਹ ਕੱਟੀ ਜੇ,
ਹਾਂਜੀ।
ਇਹ ਉਹ ਵੀਰ ਉਹਨਾਂ ਮਈਆਂ ਦੇ ਨਾਲ ਹੀ ਪਾ ਕੇ ਲਿਆਂਦੀ। ਆਹ ਛਿਆ ਵੇਖੋ ਪਹਿਲਾਂ, ਜਿਹੜੀਆਂ ਚੀਜ਼ਾਂ ਵੇਖਣ ਵਾਲੀਆਂ, ਹਰਿਆਣੇ ਚੋਂ ਨਾਲ ਹੀ ਪਾ ਕੇ ਲਿਆਂਦੀ ਹੈ।
ਅੱਛਾ, ਉਧਰੋਂ ਹਰਿਆਣਾ ਤੋਂ ਹੀ ਆਈ ਆ, ਨਾਲ ਹੀ ਲੈ ਕੇ ਆਂਦੀ ਆ।
ਹਾਂਜੀ ਹਾਂਜੀ।
ਠੀਕ ਆ।
ਆਹ ਜਿਹੜੀ 3 ਨੰਬਰ ਤੇ ਮੈਂ ਉਹਦੀ ਧੀ ਆ ਪਹਿਲੇ ਪਹਿਲੇ ਸੂਏ ਦੀ, ਉਹਦੇ ਨਾਲ ਹੀ ਪਾ ਕੇ ਲਿਆਂਦੀ।
ਅੱਛਾ, ਪਹਿਲੇ ਤੋਂ, ਠੀਕ ਆ। ਖੋਲੋ ਜੀ ਇਹਨੂੰ ਵੀ।
ਖੋਲ ਦੇ ਕੱਟੀ।
ਚਾਰ ਥਣ, ਦੋ ਥਣ ਜੀ? ਚਾਰ ਹੀ।
ਚਾਰ ਚਾਰ ਥਣ ਆ, ਪਰ ਥਣ ਵੇਖੋ ਆਮ ਪਹਿਲਣ ਕੱਟੀ ਦੇ ਨਹੀਂ ਓਡੇ ਹੁੰਦੇ ਜਿੱਡੇ ਹੁਣ।
ਨਹੀਂ,
ਖਾਨਦਾਨੀ ਕੱਟੀ ਆ, ਵੇਖੋ ਸਿੰਗ ਬੂਥੀ ਕਿਦਾਂ ਦੀ ਕੱਟੀ, ਕੱਦ ਵੇਖੋ,
ਖਾਨਦਾਨੀ ਹੈ ਜੀ। ਆਹ ਤੇ ਸਿੰਗ ਵੀ ਪੂਰਾ ਵਧੀਆ। ਹੂੰ ਹੂੰ ਆ
ਲੇਵਾ ਤੇ ਹੁਣੇ ਵਿਖਾ ਲੈਂਦੀ, ਵੇਖੋ ਕਿਦਾਂ
ਆ ਜਾਓ ਜੀ, ਆ ਜਾਓ।
ਬੰਦ।
ਮੈਂ ਵਾਲਾ ਪੀਸ ਰਹਿ ਗਿਆ ਜੀ।
ਹਾਂਜੀ ਹਾਂਜੀ, ਐਂਡ ਵਾਲਾ ਪੀਸ ਹੈ, ਪਰ ਵੇਖੋ ਵੀ ਹੈ ਵੀ ਕੱਟੀ ਕਿਤੇ। ਐ ਇੱਧਰ ਵੇਖੋ, ਦੋ ਉਂਗਲਾਂ ਨਹੀਂ ਲੰਘਣ ਡੀਆਂ ਸਿੰਗ ਚੋਂ ਹੁਣ।
ਕੀਮਤ ਫਿਰ ਜੀ?
ਕੀਮਤ ਵੀਰ ਜੀ ਇਹਦਾ ਦੁੱਧ ਦਾ ਹੀ ਮੁੱਲ ਲੈਣਾ।
ਬਿਲਕੁਲ।
ਏਦਾਂ ਦੀ ਕੱਟੀ ਤੇ ਲੋਕੀ 25 ਦੀ ਵੀ ਦੇਣ ਡੇ ਤੇ 20 ਦੀ ਵੀ ਦੇਣ ਡੇ, 17 ਦੀ ਦੇ ਦਈਏ।
ਹਾਂਜੀ।
ਜਾਂ ਕੋਈ ਯਾਦ ਕਰੂਗਾ ਵੀ ਕਿਸੇ ਨੇ ਡੰਗਰ ਦਿੱਤਾ ਵੀਰ ਜੀ, 15,000 ਰੁਪਏ ਦੀ ਕੱਟੀ ਦੇ ਦਾਂਗੇ।
ਹੋਰ ਜਾਣ 15,000, 15,000 ਜਾਣ।
ਆਹੋ, ਪਰ ਕੱਟੀ ਤਿਆਰ ਹੋਈ ਕੱਟੀ ਲੱਖ ਡੇਢ 2 ਲੱਖ ਰੁਪਏ ਦੀ ਕੱਟੀ।
ਨਹੀਂ, ਠੀਕ ਆ, ਹੈਗੀ। ਚਲੋ ਗਾਂ ਸਾਂਭ ਦਾ ਫਿਰ ਕੋਈ, ਪਰ ਹੈ ਵੀ ਨਾ।
ਹਾਂਜੀ ਹਾਂਜੀ। ਤੇ ਬਾਕੀ ਸੰਦੀਪ ਵੀਰ ਆਵੇ ਕੋਈ ਤਸੱਲੀ ਨਾਲ ਦੋ ਟਾਈਮ ਤਿੰਨ ਟਾਈਮ ਚੋ ਕੇ ਫੇਰ ਖੜੇ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਚਾਹੀਦਾ ਵੀ ਆਈ ਆ ਬਾਈ ਜੀ।
ਹਾਂਜੀ, ਆਹੋ, ਇੱਥੇ ਕੋਈ ਮੰਡੀ 'ਚ ਨੀਗਾ ਮਾਲ ਬੱਝਾ ਵੀ ਇੱਕੋ ਡੰਗ ਮਾਰੀਆਂ ਧਾਰਾਂ ਤੇ ਕੋਈ ਗੱਲ ਨਹੀਂ।
ਆ ਘਰੇ ਹੈਗਾ।
ਜੇ ਕਿਸੇ ਨੇ ਘਰ ਮੰਗਾਉਣੀ ਹੈ ਤਾਂ ਘਰ ਤੱਕ ਵੀ ਗਰੰਟੀ ਹੋਊਗੀ ਥਣਾਂ ਦੀ, ਹਰ ਇੱਕ ਪੱਖ ਤੋਂ।
ਚਲੋ ਠੀਕ ਹੈ,
ਹਾਂਜੀ, ਜੋ ਦੱਸਿਆ ਵਾ ਉਹ ਕੁਝ ਨਿਕਲਣਾ ਵਾ।
ਬਿਲਕੁਲ
ਮਈਆਂ ਕਰਨਗੀਆਂ ਦੁੱਧ ਕੋਈ 14 ਕਰ ਜੇ, ਕੋਈ 15 ਕਰ ਜੇ, ਜਿੰਨਾ ਹੁਣ ਮੇਰੇ ਕਿੱਲੇ ਤੇ ਹੈਗਾ ਉਨਾ ਹੀ ਦੱਸਿਆ।
ਠੀਕ ਹੈ। ਬਿਲਕੁਲ ਬਾਈ ਜੀ, ਬਿਲਕੁਲ।
ਐਵੇਂ ਝੂਠ ਮਾਰੀ ਜਾਵੇ ਇਹਨਾਂ ਥੱਲੇ 20 ਕਿਲੋ ਹੀ, 20 ਕਿਲੋ ਹੀ, 22 ਕਿਲੋ ਹੀ, ਉਹ ਚਲੋ ਕਰੀ ਜਾਣ ਜਿਹੜੇ ਕਰੀ ਜਾਂਦੇ।
ਚਲੋ ਨੰਬਰ ਬੋਲੋ ਜੀ।
ਹਾਂਜੀ, 98554 09894, ਪਿੰਡ ਕੋਟਲਾ ਸਦਰ ਤੇ ਨਾਂ ਜੋਧਾ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।